ਅਸੀਂ ਵੱਧ ਤੋਂ ਵੱਧ ਜਿਹੜੇ ਬੱਚੇ ਹੈਗੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਲਗਾਈਏ। ਗੌਰਮੈਂਟ ਜਿਹੜੀ ਬੱਚਿਆਂ ਨੂੰ ਫ੍ਰੀ ਫੈਸਿਲਿਟੀ ਦੇ ਰਹੀ ਹੈ, ਫ੍ਰੀ ਐਜੂਕੇਸ਼ਨ ਦੇ ਰਹੀ ਹੈ, ਫ੍ਰੀ ਯੂਨੀਫਾਰਮ ਦੇ ਰਹੀ ਹੈ, ਇੱਕ ਜਿਹੜੇ ਫੁੱਲੀ ਡਿਵੈਲਪਡ ਸੋਹਣੇ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਕਲਾਸਰੂਮ ਨੇ, ਉਹਨਾਂ ਦਾ ਲਾਹਾ ਬੱਚੇ ਤਾਂ ਹੀ ਲੈ ਸਕਦੇ ਨੇ ਜੇਕਰ ਤੁਸੀਂ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓਗੇ। ਤੁਹਾਨੂੰ ਪਤਾ ਵਸਤੂਆਂ ਦਾ ਕੋਈ ਮੁੱਲ ਨਹੀਂ ਹੁੰਦਾ ਜਦੋਂ ਤੱਕ ਉਹਨਾਂ ਨੂੰ ਕੋਈ ਵਰਤਦਾ ਨਹੀਂ ਹੈਗਾ। ਸੋ 12ਵੀਂ ਤੋਂ ਬਾਅਦ ਵੀ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ। ਫਿਲਹਾਲ ਦੀ ਘੜੀ ਜਦੋਂ ਜੋ ਜੋ ਸਹੂਲਤ ਸਾਨੂੰ ਗੌਰਮੈਂਟ ਦੇ ਰਹੀ ਹੈ ਸਰਕਾਰੀ ਸਕੂਲਾਂ ਦੇ ਵਿੱਚ, ਅਸੀਂ ਪਲੀਜ਼ ਉਸ ਨੂੰ ਲਈਏ, ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਲੈ ਕੇ ਆਈਏ। ਗੌਰਮੈਂਟ ਦਾ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਹੈ। ਅਸੀਂ 3-4 ਦਿਨ ਤੋਂ MLA ਸਾਹਿਬ ਦੇ ਨਾਲ ਇਨੋਗ੍ਰੇਸ਼ਨ ਪ੍ਰੋਗਰਾਮ ਦੇ ਉੱਪਰ ਚੱਲ ਰਹੇ ਹਾਂ। ਮੈਂ ਅੱਜ ਤੱਕ ਇਹਨਾਂ ਵਰਗੇ MLA ਸਾਹਿਬਾਨ ਜਿਹੜੇ ਹੈਗੇ ਮੈਂ ਬਹੁਤ ਘੱਟ ਦੇਖੇ ਹੈਗੇ ਆ। ਇਹ ਹਰ ਇੱਕ ਚੀਜ਼ ਦੇ ਲਈ ਬੜਾ ਪੋਜ਼ਿਟਿਵ ਐਟੀਟਿਊਡ ਰੱਖਦੇ ਨੇ ਕਿ ਹਾਂਜੀ ਆਹ ਵੀ ਹੋ ਜੂ, ਆਹ ਵੀ ਹੋ ਜੂ। ਜਸਟ ਮੈਂ ਸਕੂਲ ਦੇ ਅਧਿਆਪਕ ਸਾਹਿਬਾਨ ਜੋ ਵੀ ਇੱਥੋਂ ਦੇ ਇੰਚਾਰਜ ਨੇ, ਚਾਹੇ ਮਿਡਲ ਸਕੂਲ ਦੇ ਨੇ ਚਾਹੇ ਪ੍ਰਾਇਮਰੀ ਦੇ ਨੇ, ਪਲੀਜ਼ ਜੋ ਜੋ ਤੁਹਾਨੂੰ ਚੀਜ਼ ਚਾਹੀਦੀ ਹੈ ਚਿੱਠੀ ਬਣਾ ਕੇ ਭੇਜੋ, ਨਾਲ ਮੇਰੇ ਫੋਨ ਦੇ WhatsApp ਤੇ ਫੋਟੋ ਭੇਜੋ, ਤਾਂ ਕਿ ਅਸੀਂ ਜਿਹੜੇ ਸਾਡੇ ਪ੍ਰਾਇਮਰੀ ਤੇ ਮਿਡਲ ਸਕੂਲ ਨੇ ਇਹਨਾਂ ਨੂੰ ਹੋਰ ਸੋਹਣਾ ਬਣਾ ਸਕੀਏ ਜੀ। Thank you ਜੀ।
ਬਹੁਤ ਬਹੁਤ ਧੰਨਵਾਦ CPDO ma'am Shrimati Kamaljit Kaur ਦਾ। ਉਹਨਾਂ ਨੇ ਬਹੁਤ ਵਧੀਆ ਸ਼ਬਦਾਂ ਦੇ ਨਾਲ ਹੈ ਜਿਹੜਾ ਸਕੂਲ ਦੇ ਦੱਸਿਆ ਹੈ, ਸਕੂਲ ਬਾਰੇ ਦੱਸਿਆ, ਸਰਕਾਰੀ ਸਕੂਲ ਦੇ ਵਿੱਚ ਕਿੰਨਾ ਕੁਝ ਮੁਹੱਈਆ ਕਰਵਾਇਆ ਜਾਂਦਾ ਹੈ। ਤੇ ਇਸ ਤੋਂ ਬਾਅਦ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ MLA ਜੀ ਨੂੰ ਸਟੇਜ ਤੇ ਬੁਲਾਉਣਾ ਚਾਹੁੰਦੇ ਹਾਂ, ਉਹਨਾਂ ਦੀ ਤਾਰੀਫ ਦੇ ਲਈ ਦੋ ਸ਼ਬਦ।
ਇਹਨਾਂ ਤੋਂ ਬਾਅਦ ਕਰਾ ਲੈਂਦੇ ਹਾਂ ਸਰ।
ਕਦਮ ਅਜਿਹਾ ਰੱਖੋ ਕਿ ਨਿਸ਼ਾਨ ਬਣ ਜਾਵੇ, ਕਦਮ ਅਜਿਹਾ ਰੱਖੋ ਕਿ ਨਿਸ਼ਾਨ ਬਣ ਜਾਵੇ, ਕੰਮ ਅਜਿਹਾ ਕਰੋ ਕਿ ਪਛਾਣ ਬਣ ਜਾਵੇ। ਕਦਮ ਅਜਿਹਾ ਰੱਖੋ ਕਿ ਨਿਸ਼ਾਨ ਬਣ ਜਾਵੇ, ਕਦਮ ਅਜਿਹਾ ਰੱਖੋ ਕਿ ਨਿਸ਼ਾਨ ਬਣ ਜਾਵੇ। ਇੱਥੇ ਜ਼ਿੰਦਗੀ ਤਾਂ ਸਾਰੇ ਜੀ ਲੈਂਦੇ ਨੇ, ਪਰ ਜ਼ਿੰਦਗੀ ਅਜਿਹੀ ਜੀਓ ਕਿ ਮਿਸਾਲ ਬਣ ਜਾਵੇ, ਜ਼ਿੰਦਗੀ ਅਜਿਹੀ ਜੀਓ ਕਿ ਮਿਸਾਲ ਬਣ ਜਾਵੇ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਪਿੰਡ ਪਿੰਡ ਸੈਦਪੁਰੇ ਦੀ ਸਮੂਹ ਪੰਚਾਇਤ, ਪਿੰਡ ਸੈਦਪੁਰੇ ਦੇ ਸਾਰੇ ਸਾਡੇ ਸਾਥੀ, ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਡਿਪਟੀ ਡੀਓ ਸਾਹਿਬ, ਡੀਪੀਓ ਸਾਹਿਬ, ਪੰਚ ਸਰਪੰਚ ਸਾਹਿਬ, ਜਿੰਨੇ ਵੀ ਸਾਥੀ ਮੇਰੇ ਨਾਲ ਆਏ ਹੋਏ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਨ ਹੈ, ਪੰਜਾਬ ਸਿੱਖਿਆ ਕ੍ਰਾਂਤੀ ਦੀ ਲਹਿਰ ਨੂੰ ਅੱਗੇ ਤੋਰ ਰਹੇ ਹਾਂ। ਅਸੀਂ ਹਰ ਸਕੂਲ 'ਚ ਜਾਂਦੇ ਹਾਂ, ਤਕਰੀਬਨ ਮੇਰੇ ਹਲਕੇ ਦੇ 114-15 ਸਕੂਲ ਨੇ ਜਿਨ੍ਹਾਂ ਦੇ ਵਿੱਚ ਮੈਂ ਜਾਣਾ ਤੇ ਛੋਟੇ ਛੋਟੇ ਬੱਚਿਆਂ ਦੇ ਲਈ ਅਸੀਂ ਕੰਮ ਕਰਨਾ। ਕਾਰਨ ਕੀ ਹੈ? ਕਾਰਨ ਸਿਰਫ ਇਹ ਹੈ ਕਿ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਜੋ ਵੀ ਸਮਾਂ ਪਿਛਲੇ ਰਿਹਾ, ਕਦੇ ਵੀ ਕਿਸੇ ਨੇ ਸਕੂਲਾਂ ਦੇ ਵੱਲ ਧਿਆਨ ਨਹੀਂ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2022 ਦੇ ਵਿੱਚ, ਤੁਸੀਂ 92 ਸੀਟਾਂ ਦਿੱਤੀਆਂ, ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਐਮਐਲਏ ਬਣਾਇਆ, ਮੁੱਖ ਮੰਤਰੀ ਬਣੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਤੇ ਉਦੋਂ ਇੱਕੋ ਗੱਲ ਤੇ ਅਸੀਂ ਫੋਕਸ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਤੇ ਅਸੀਂ ਕੰਮ ਕਰਾਂਗੇ। ਅੱਜ ਸਿੱਖਿਆ ਅਤੇ ਸਿਹਤ ਤੇ ਕੰਮ ਕਰ ਰਹੇ ਹਾਂ। ਕਦੇ ਵੀ ਤੁਸੀਂ ਗੱਲ ਯਾਦ ਰੱਖਿਓ, ਅੱਜ ਆਪਾਂ ਮਿਲੇ ਆ ਇੱਥੇ ਸਕੂਲ 'ਚ, ਮੈਂ ਪਿੰਡਾਂ 'ਚ ਜਾਂਦਾ, ਕਦੇ ਵੀ ਕਿਸੇ ਨੇ ਵੀ ਸਕੂਲ ਦੀ ਗੱਲ ਮੇਰੇ ਨਾਲ ਨਹੀਂ ਕੀਤੀ। ਪਿੰਡਾਂ 'ਚ ਜਾਂਦੇ ਆ, ਗਲੀਆਂ ਦੀ, ਨਾਲੀਆਂ ਦੀ, ਟੋਭਿਆਂ ਦੀ, ਛੱਪੜਾਂ ਦੀ, ਪਾਥੀਆਂ ਪਥਵਾਉਣੇ, ਝਿੰਗਾਂ, ਬਸ ਇੰਨਾ ਇੰਨਾ ਕੰਮ ਸਾਡਾ ਹੁੰਦਾ ਜ਼ਿਆਦਾ। ਇਸ ਤੋਂ ਵੱਧ ਕੰਮ ਪਿੰਡਾਂ ਦੇ ਵਿੱਚ ਸਾਨੂੰ ਸਕੂਲ ਦੀ ਗੱਲ ਕੋਈ ਨਹੀਂ ਕਰਦਾ। ਲੱਗਦਾ ਹੀ ਨਹੀਂ ਕਿ ਸਾਡੇ ਬੱਚਿਆਂ ਨੂੰ ਸਿੱਖਿਆ ਦੀ ਲੋੜ ਹੈਗੀ ਆ। ਜੇ ਆਪਣੇ ਬੱਚੇ ਵਧੀਆ ਪੜ੍ਹ ਜਾਣਗੇ ਤਾਂ ਸ਼ਾਇਦ ਤੁਹਾਨੂੰ ਜਿਹੜੇ ਤੁਸੀਂ ਚੀਜ਼ਾਂ ਮੰਗਦੇ ਹੋ, ਮੰਗਣ ਦੀ ਵੀ ਲੋੜ ਨਾ ਪਵੇ, ਬੱਚੇ ਹੀ ਸਾਰਾ ਕੁਝ ਬਣਾ ਕੇ ਦੇ ਦੇਣਗੇ। ਅਸੀਂ ਇੱਥੇ ਇੱਕ ਗੱਲ ਤੁਹਾਨੂੰ ਦੱਸਣ ਯੋਗ ਬਣਦੀ ਹੈ ਕਿ ਪੰਜਾਬ ਦੇ ਵਿੱਚ ਅੱਜ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਹੈ, ਅਸੀਂ 52,000 ਤੋਂ ਵੱਧ ਜਿਹੜੀਆਂ ਨੌਕਰੀਆਂ ਦੇ ਚੁੱਕੇ ਹਾਂ। ਉਹਦੇ ਵਿੱਚ ਟੀਚਰਾਂ ਦੀਆਂ ਵੀ ਨੇ, ਹੋਰ ਵੀ ਨੌਕਰੀਆਂ ਨੇ, ਤੇ ਕੋਈ ਵੀ ਬੰਦਾ ਸਾਨੂੰ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਕੋਈ ਇੱਕ ਵੀ ਜੌਬ ਜਿਹੜੀ ਹੈ ਪੈਸੇ ਨਾਲ ਜਾਂ ਸਿਫਾਰਸ਼ ਨਾਲ ਮਿਲੀ ਹੋਵੇ। ਜਿਹੜਾ ਯੋਗ ਹੈ ਉਹਨੂੰ ਮਿਲੂਗਾ, ਜਿਹੜਾ ਵੀ ਯੋਗ ਬੱਚਾ, ਉਹ ਗਰੀਬ ਆ, ਅਮੀਰ ਆ, ਜਾਤ ਕਿਹੜੀ ਹੈ, ਧਰਮ ਕਿਹੜਾ, ਕੋਈ ਸਾਨੂੰ ਕਿਸੇ ਮਸਲਾ, ਕਿਹੜੀ ਪਾਰਟੀ ਹੈ, ਕੋਈ ਮਸਲਾ ਨਹੀਂ। ਨਾ ਮੈਂ ਆਪਣੇ ਕੰਮ ਕਰਨ ਦੇ ਤਰੀਕੇ 'ਚ ਸੋਚਦਾ ਕਿ ਕੌਣ ਕਿੱਥੋਂ ਆ, ਠੀਕ ਆ, ਸਮਾਂ ਲੰਘ ਜਾਂਦਾ, ਹੋ ਜਾਂਦਾ। ਸੋ ਅਸੀਂ ਚਾਹੁੰਦੇ ਆ ਕਿ ਸਾਡੇ ਸਕੂਲਾਂ ਦਾ ਜਿਹੜਾ ਵਿਕਾਸ ਹੋ ਸਕੇ, ਕਿਉਂਕਿ ਸਕੂਲਾਂ ਦੀ ਬਹੁਤ ਲੋੜ ਹੈਗੀ ਹੈ ਸਾਨੂੰ। ਸਕੂਲਾਂ ਦੇ ਵਿੱਚ ਕੰਮ ਕਰਨਾ ਬਹੁਤ ਜ਼ਰੂਰੀ ਹੈ। ਹੁਣ ਇਹ ਗੱਲ ਕਰਦੇ ਸੀ ਅਸੀਂ ਬੈਠੇ, ਬਹੁਤ ਸੋਹਣਾ ਤੁਹਾਡੇ ਅੰਦਰ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਜਿਹੜੀ ਵੀ ਤੁਹਾਨੂੰ ਲੋੜ ਹੈ। ਟੀਚਰ ਕੌਣ ਨੇ ਇੱਥੇ ਤੁਹਾਡੇ? ਤੁਸੀਂ ਟੀਚਰ ਹੋ ਜੀ? ਮਿਡਲ ਤੋਂ ਜਾਂ ਪ੍ਰਾਇਮਰੀ? ਮਿਡਲ ਦੇ ਕੌਣ ਨੇ?
ਅੰਦਰ ਨੇ, ਬੁਲਾ ਲਓ। ਤੇ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈਗੀ ਆ, ਉਹ ਸਾਨੂੰ ਤੁਸੀਂ ਦੱਸੋ, ਅਸੀਂ ਤੁਹਾਨੂੰ ਪੂਰਾ ਕਰਕੇ ਦੇਵਾਂਗੇ ਜੀ। ਡਿਪਟੀ ਡੀਓ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਕਿਹਾ ਸੀ ਇਹਨਾਂ ਤੋਂ ਡਿਮਾਂਡ ਲੈ ਲਓ ਡੀਓ ਸਾਹਿਬ, ਜਿਹੜਾ ਵੀ ਹੈਗਾ ਆਪਾਂ ਸਾਰਾ ਕੰਮ ਇਹਨਾਂ ਨੂੰ ਕਰਕੇ ਦਈਏ, ਜੋ ਵੀ ਕੰਮ ਕਰਨ ਵਾਲਾ ਕੋਈ ਵੀ। ਸਾਰੇ ਕੰਮ ਤੁਹਾਡੇ ਪਿੱਛੇ ਨੇ। ਸਭ ਤੋਂ ਪਹਿਲਾ ਕੰਮ ਕੀ ਹੈ? ਪੜ੍ਹਾਈ ਦਾ। ਅਸੀਂ ਬੱਚਿਆਂ ਤੇ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਹੋਰ ਹੀ ਝਗੜੇ ਨਹੀਂ ਮੁੱਕਦੇ, ਕਿਸੇ ਦੀ ਕਿਸੇ ਨਾਲ ਨਹੀਂ ਬਣਦੀ, ਕਿਸੇ ਦੀ ਕਿਸੇ ਨਾਲ ਟਾਈ ਹੋਈ, ਮੈਂ ਕਿਵੇਂ ਮੈਂ। ਅਸੀਂ ਕਹਿੰਦੇ ਯਾਰ ਪਹਿਲਾਂ ਸਾਨੂੰ ਛੱਡੋ, ਸਕੂਲਾਂ 'ਚ ਹੀ ਕੰਮ ਕਰੀਏ, ਪਹਿਲਾਂ ਬੱਚੇ ਪੜ੍ਹਾ ਲਈਏ, ਫਿਰ ਆਪਾਂ ਕੰਮ ਕਰਾਂਗੇ। ਕੋਈ 100 ਗੱਲਾਂ ਇੱਕ ਦੂਜੇ ਨਾਲ ਵੀ ਹੋ ਜਾਂਦੀਆਂ ਨੇ, ਪਰ ਫਿਰ ਵੀ ਆਪਾਂ ਨੇ ਉਸ ਚੀਜ਼ ਨੂੰ ਕਵਰ ਅਪ ਕਰਕੇ ਰੱਖਣਾ, ਸਾਂਝ ਪਾ ਕੇ ਰੱਖਣੀ ਹੈ। ਇਹ ਸਦਾ ਜ਼ਿੰਦਗੀ 'ਚ ਕੋਈ ਚੀਜ਼ ਨਹੀਂ ਰਿਹਾ ਕਰਦੀ, ਸਦਾ ਮਨ ਮੁਟਾਵ ਵੀ ਨਹੀਂ ਹੋਇਆ ਕਰਦੇ, ਸਦਾ ਖੁਸ਼ੀ ਵੀ ਨਹੀਂ ਹੋਇਆ ਕਰਦੀ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਆਪਾਂ ਪਿੰਡਾਂ ਦੇ ਸਕੂਲਾਂ ਦੇ ਵਿੱਚ ਕੰਮ ਕਰੀਏ। ਹੁਣ ਜਿਹੜੇ ਪਿੰਡਾਂ ਦੇ ਸਕੂਲ ਨੇ, ਉੱਥੇ ਤੁਹਾਡਾ ਭਵਿੱਖ ਪੜ੍ਹਦਾ, ਤੁਹਾਡੇ ਬੱਚੇ ਪੜ੍ਹਦੇ ਨੇ। ਕਦੇ ਵੀ ਕਿਸੇ ਪਿੰਡ ਦੇ ਵਿੱਚ ਅੱਜ ਮੋਹਤਬਰ ਬੰਦੇ ਨੇ ਜਾਂ ਪਿੰਡ ਦੀ ਕਿਸੇ ਭੈਣ ਨੇ, ਧੀ ਨੇ ਮੈਨੂੰ ਸਕੂਲ ਦੀ ਗੱਲ ਨਹੀਂ ਕਰੀ ਅੱਜ ਤੱਕ। 3 ਸਾਲਾਂ ਦੇ ਵਿੱਚ ਕੋਈ ਸਕੂਲ ਦੀ ਗੱਲ ਕਰਨ ਨਹੀਂ ਆਇਆ। ਸਕੂਲਾਂ ਦੇ ਵਿੱਚੋਂ ਤੁਹਾਡੇ ਬੱਚੇ ਪੜ੍ਹਨਗੇ, ਵਧੀਆ ਇਨਸਾਨ ਬਣਨਗੇ, ਵਧੀਆ ਅਫਸਰ ਬਣਨਗੇ, ਵਧੀਆ ਕੋਈ ਟੀਚਰ ਲੱਗ ਜਾਊਗਾ, ਕੋਈ ਬੰਦਾ ਬਿਜ਼ਨਸ ਕਰ ਲੂਗਾ, ਕੋਈ ਜਿਹੜਾ ਘੱਟ ਪੜ੍ਹਿਆ ਲਿਖਿਆ ਹੋਊਗਾ ਮੇਰੇ ਵਾਂਗ MLA ਵੀ ਬਣ ਜਾਊਗਾ, ਕੋਈ ਨਾ ਕੋਈ ਬਣਨਾ ਕਿਸੇ ਨੇ ਹੈ। ਔਖਾ ਬਹੁਤ ਆ ਹੈ, ਸੋ ਬਹੁਤ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ ਹੈ। ਬਣਨਾ ਅਫਸਰ ਵਾਲਾ ਕੰਮ ਠੀਕ ਹੈ, ਡੀਓ ਸਾਹਿਬ ਤੁਹਾਡੇ ਵਾਲਾ ਕੰਮ ਠੀਕ ਆ ਹੈ ਜੀ, ਘੱਟ ਹੁੰਦਾ ਕਿ ਨਹੀਂ ਜੀ? ਸਾਡਾ ਤਾਂ ਅਫਸਰ ਦੀ ਤਾਂ ਅਸੀਂ ਕਹਿੰਦੇ ਕੋਈ ਨਹੀਂ ਜੀ, ਅਫਸਰ ਨੇ ਜੋ ਕਹਿ ਤਾ ਠੀਕ ਆ, ਮੇਰੇ ਆਈ ਫਿਰ ਵੋਟਾਂ ਨੂੰ ਦੱਸੂ ਤੁਹਾਨੂੰ ਹੈ, ਕੋਈ ਨਹੀਂ ਫਿਰ। ਤਾਂ ਸਾਡਾ ਤਾਂ ਭਾਈ ਜਿੰਨਾ ਕਿ ਇੱਜ਼ਤ ਮਾਣ ਸਭ ਨੂੰ ਪਤਾ ਹੀ ਹੈ, ਜਿਹੜੇ ਕਹਿੰਦੇ ਵੀ ਆਈ ਫਿਰ ਵੋਟਾਂ ਨੂੰ ਹੁਣ ਤੂੰ ਹੈਪੀ ਤੈਨੂੰ ਦਿਖਾਊਂ, ਉਹ ਠੀਕ ਹੈ। ਪਰ ਮੈਂ ਤੁਹਾਡਾ ਭਰਾ, ਤੁਹਾਡਾ ਪੁੱਤ, ਕਦੇ ਵੀ ਮੈਂ ਅੱਜ ਤੱਕ ਗੁਰੂ ਮਹਾਰਾਜ ਨੂੰ ਜਾਣਦੇ ਨੇ, ਮੈਂ ਕਦੇ ਕਿਸੇ ਬਾਰੇ ਮਾੜਾ ਨਹੀਂ ਸੋਚਦਾ। ਕਾਰਨ ਕੀ ਆ? ਜ਼ਿੰਦਗੀ 'ਚ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਨੇ, ਪਰ ਆਪਾਂ ਉਹਨਾਂ ਨੂੰ ਸੁਧਾਰਨਾ, ਉਹਨਾਂ ਨੂੰ ਸਹੀ ਕਰਨਾ। ਅਸੀਂ ਬੱਚਿਆਂ ਦੇ ਲਈ ਕੰਮ ਕਰੀਏ, ਫੇਰ ਮੈਂ ਉੱਥੇ ਆ ਜਾਂਦਾ, ਬੱਚਿਆਂ ਦੇ ਲਈ ਕੰਮ ਕਰੀਏ। ਜੇ ਤੁਹਾਡੇ ਬੱਚੇ ਪੜ੍ਹ ਲਿਖ ਗਏ ਤਾਂ ਵਧੀਆ ਕਿੱਤੇ ਲੱਗ ਜਾਣਗੇ। ਕਦੇ ਤੁਹਾਡੇ ਚੋਂ SMC committee ਬਣੀ ਹੋਈ ਹੈ ਤੁਹਾਡੇ ਇੱਥੇ? SMC ਕੌਣ ਨੇ SMC ਦੇ ਮੈਂਬਰ?
ਕੁਲਵਿੰਦਰ ਬੁਲਾਓ ਕੌਣ ਨੇ? SMC ਦੇ ਚੇਅਰਮੈਨ ਕੌਣ ਨੇ ਜੀ? ਤੁਸੀਂ ਹੋ? ਅੱਛਾ, ਮੈਂਬਰ ਕਿੰਨੇ ਨੇ ਤੁਹਾਡੇ ਨਾਲ? ਹਾਂਜੀ, ਆਪਾਂ ਉਰੇ ਕਿੰਨੇ ਆਏ ਹੋਏ ਨੇ? ਆਹੀ ਰੌਲਾ। MLA ਦਾ ਕਸੂਰ ਕੱਢੀ ਜਾਂਦੇ ਨੇ, ਤੁਸੀਂ ਸਕੂਲ ਦੇ MLA ਹੋ, ਤੁਸੀਂ ਲੈ ਕੇ ਆਉਣੇ ਨੇ ਨਾਲ 12। ਜੇ ਮੈਂ ਕੋਈ ਗਲਤੀ ਕਰਦਾ ਤਾਂ ਮੇਰੇ ਤਾਂ ਲਾਪਾ ਹੋ ਜਾਂਦੀ ਹੈ ਨਾ। ਹੁਣ ਤੁਸੀਂ ਜ਼ਿੰਮੇਵਾਰ ਹੋ ਸਕੂਲ ਦੇ। ਤੁਸੀਂ ਭੈਣ ਜੀ, ਮੈਂ ਤੁਹਾਡੀ ਕੋਈ ਨਹੀਂ ਕਰ ਰਿਹਾ, ਮੇਰੀ ਬੇਨਤੀ ਸੁਣੋ। ਸਕੂਲ ਨੂੰ ਚਲਾਉਣਾ ਜਿਹੜਾ ਕਮੇਟੀ ਦੇ ਚੇਅਰਮੈਨ ਹੁੰਦੇ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ। ਤੁਸੀਂ ਇੱਕ ਤਾਂ ਸਕੂਲ 'ਚ ਆਇਆ ਕਰੋ, 12 ਦੇ 12 ਜਿਹੜੇ ਨੇ ਇਹਨਾਂ ਨੂੰ ਮੈਂਡੇਟਰੀ ਕਰੋ ਜੀ, ਕੰਪਲਸਰੀ ਨਹੀਂ ਮੈਂਡੇਟਰੀ ਕਰੋ ਕਿ ਹਰ ਮੰਥ ਤੁਹਾਡੀ ਇੱਕ ਮੀਟਿੰਗ ਹੋਵੇ ਤੇ ਇਹਨਾਂ ਨਾਲ ਚਾਹ ਪਾਣੀ ਸਾਂਝਾ ਕਰੀਏ ਤੇ ਇਹਨਾਂ ਨੂੰ ਮਾਣ ਸਤਿਕਾਰ ਜਿਹੜਾ ਦਈਏ। ਜੇ ਇਹਨਾਂ ਦੇ ਬੱਚੇ ਉਰੇ ਪੜ੍ਹਦੇ ਨੇ ਤਾਂ ਆਪਾਂ ਇਹਨਾਂ ਕਰਕੇ ਅੱਜ ਸਾਰੇ ਇਕੱਠੇ ਹੋਏ ਆ, ਨਹੀਂ ਆਪਾਂ ਕਿਤੇ ਨਹੀਂ ਹੋਏ। ਸੋ ਬੈਠ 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 ਆਪਾਂ ਛੋਟੇ ਛੋਟੇ ਕੰਮਾਂ ਵੱਲ ਅਸੀਂ ਧਿਆਨ ਦੇਣਾ ਸ਼ੁਰੂ ਕਰੀਏ। ਛੋਟੇ ਛੋਟੇ ਕੰਮ ਸਕੂਲਾਂ ਤੋਂ ਸ਼ੁਰੂ ਹੋਣੇ ਨੇ। ਅੱਜ ਬਹੁਤ ਸਾਰੀਆਂ ਇੱਦਾਂ ਦੀਆਂ ਖਾਮੀਆਂ ਰਹਿ ਜਾਂਦੀਆਂ ਨੇ ਜਿੱਥੇ ਸਾਨੂੰ ਸਾਡੇ ਬੱਚਿਆਂ ਨੂੰ ਸਾਹਮਣਾ ਕਰਨਾ ਪੈਂਦਾ। ਆਹ ਛੋਟੇ ਛੋਟੇ ਬੱਚੇ ਨੇ। ਹਾਂ ਵੀ ਹੁਸ਼ਿਆਰ ਕੌਣ ਆ ਤੁਹਾਡੇ ਚੋਂ? ਹੁਸ਼ਿਆਰ ਕੌਣ ਆ? ਹੁਸ਼ਿਆਰ ਕੌਣ ਆ? ਹੈ ਨਹੀਂ ਤੂੰ ਆ, ਹੋਰ ਤੂੰ ਹੱਥ ਖੜਾ ਕਰਦਾ, ਤੂੰ ਨਹੀਂ ਹੈਗਾ, ਤੂੰ ਹੁਸ਼ਿਆਰ ਨਹੀਂ। ਕਹਿੰਦਾ ਨਾ ਜੀ, ਖੜਾ ਹੋ, ਖੜਾ ਹੋ। ਹਾਂ, ਮੈਂ ਕਿਹਾ ਤੂੰ ਨਹੀਂ ਕਹਿੰਦਾ ਨਾ ਮੈਂ ਨਹੀਂ ਹੈਗਾ ਜੀ। ਹੁਸ਼ਿਆਰ ਨਹੀਂ ਤੂੰ, ਕਿਉਂ? ਘੱਟ ਪੜ੍ਹਦਾ, ਘੱਟ ਪੜ੍ਹਦਾ, ਜੀ ਨਹੀਂ ਕਰਦਾ ਪੜ੍ਹਨ ਨੂੰ, ਕਰਦਾ ਫਿਰ ਤੂੰ ਹੁਸ਼ਿਆਰ ਆ ਪੁੱਤ। ਜੇ ਪੜ੍ਹਨ ਨੂੰ ਤੇਰਾ ਦਿਲ ਕਰਦਾ, ਕੋਈ ਗੱਲ ਸਮਝ ਆਉਣ ਲੱਗ ਜੂਗਾ ਹੌਲੀ ਹੌਲੀ ਕਰਕੇ, ਹੈ ਨਾ? ਠੀਕ ਹੈ, ਠੀਕ ਹੈ। ਤੂੰ ਹੁਸ਼ਿਆਰ ਆ, ਲੱਗਦਾ ਹੀ ਤੇਰਾ ਦੇਖਣ ਦੇ ਮੈਨੂੰ ਹੈਂ। ਬੱਚੇ ਦਾ ਨਾ ਜਿਹੜਾ ਖੜਨ ਦਾ ਪੋਸਚਰ, ਉਹਦਾ ਐਟੀਟਿਊਡ, ਉਹਦਾ ਗੱਲ ਕਰਨ ਦਾ, ਕੁੜੀ ਦਾ ਕੌਨਫੀਡੈਂਸ, ਉਹ ਤੋਂ ਲੱਗਣ ਲੱਗ ਜਾਂਦਾ ਕਿ ਦੂਜਿਆਂ ਨਾਲੋਂ ਐਕਸਟਰਾ ਹੈ। ਸੱਚ ਕੌਣ ਕੌਣ ਬੋਲਦਾ?
ਸੱਚ ਸੱਚ ਕੌਣ ਕੌਣ?
ਬਸ। ਝੂਠ ਕੌਣ ਕੌਣ ਬੋਲਦਾ ਹੈ? ਤੂੰ? ਓ ਵੈਰੀ ਗੁੱਡ। ਕਹਿੰਦਾ ਮੈਡਮ ਝੂਠ ਬੋਲਦਾ। ਐ ਦੱਸੋ ਫਿਰ, ਕੁਰਕੁਰੇ ਕੌਣ ਕੌਣ ਖਾਂਦਾ? ਸਾਰੇ ਖਾਂਦੇ ਆ? ਸਾਰੇ ਹੀ? ਠੀਕ ਆ। ਇਹ ਬਿਲਕੁਲ ਸੱਚ ਬੋਲਦੇ ਨੇ। ਫਿਰ ਲਿਫਾਫੇ ਕਿੱਥੇ ਸੁੱਟਦੇ ਹੋ ਖਾ ਕੇ? ਕਾਗਜ਼ ਕਿੱਥੇ ਸੁੱਟਦੇ ਹੋ? ਜਿਹੜੇ ਡਸਟਬਿਨ ਨੇ ਬਿਲਕੁਲ ਝੂਠ ਬੋਲਦੇ ਆ, ਕੋਈ ਡਸਟਬਿਨ ਨਹੀਂ, ਕਿੱਥੇ ਸੁੱਟਦੇ ਹੋ? ਆਹੀ ਸੁੱਟ ਦਿੰਦੇ ਆ।
ਡਸਟਬਿਨ 'ਚ ਨਹੀਂ ਨਾ ਸੁੱਟਦੇ ਤੁਸੀਂ, ਡਸਟਬਿਨ 'ਚ ਸੁੱਟਿਆ ਕਰੋ ਪੁੱਤ, ਠੀਕ ਹੈ? ਤੁਸੀਂ ਖਾ ਕੇ ਸੁੱਟ ਦਿੱਤਾ, ਨਾਲੀਆਂ 'ਚ ਚਲੇ ਗਏ, ਨਾਲੀਆਂ ਬਲਾਕ ਹੋ ਗਈਆਂ, ਤੁਹਾਡੀ ਬੀਬੀ ਹੋਰੀ ਮੈਨੂੰ ਘੇਰ ਲੈਂਦੀਆਂ ਕਈ ਵਾਰ ਵੀ ਸਾਡੀ ਨਾਲੀ ਭਰੀ ਪਈ, ਐਮਐਲਏ ਦੇਖ ਕੇ ਜਾ। ਆਪਾਂ ਇਸ ਚੀਜ਼ ਨੂੰ ਗੌਰ ਕਰੀਏ ਕਿ ਸਫਾਈ ਜਿਹੜੀ ਆ ਉਹ ਬਹੁਤ ਜ਼ਰੂਰੀ ਰੱਖੀਏ, ਕਿਉਂਕਿ ਸਾਡੇ ਬੱਚੇ ਸਫਾਈ ਦੇ ਵਿੱਚ ਰਹਿਣ, ਚੰਗੀ ਜ਼ਿੰਦਗੀ ਜਿਉਣ। ਗੱਲਾਂ ਬਹੁਤ ਕਰਨ ਵਾਲੀਆਂ ਨੇ। ਮੈਨੂੰ ਮੇਰਾ ਮਨ ਹੁੰਦਾ ਜਿੱਥੇ ਵੀ ਮੈਂ ਜਾਵਾਂ, ਬੱਚਿਆਂ ਦੇ ਨਾਲ, ਮਾਂ-ਬਾਪ ਦੇ ਨਾਲ ਮੈਂ ਗੱਲਾਂ ਕਰਾਂ। ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਵਰਗੇ ਪਰਿਵਾਰਾਂ ਚੋਂ ਹਾਂ। ਮੈਂ ਕੋਈ ਬਹੁਤ ਲੈਂਡਲੋਰਡ ਨਹੀਂ ਹੈਗਾ ਕਿਸੇ ਤੁਹਾਡੇ ਮਨ 'ਚ ਭੁਲੇਖਾ ਲੱਗਦਾ ਹੋਵੇ, ਹੈ ਨਾ। ਮੈਂ ਕਹਿੰਦਾ ਹੁੰਦਾ ਵੀ ਬਸ ਇਹ ਆ ਵੀ ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਮੈਂ ਇੱਥੇ ਬੈਠਾ, ਤੋ ਮਹਾਰਾਜ ਦੀ ਕਿਰਪਾ। ਇਸ ਕਰਕੇ ਮੈਂ ਕਦੇ ਕਿਸੇ ਨੂੰ ਗਲਤ ਨਹੀਂ ਕਹਿੰਦਾ। ਜੋ ਮੈਨੂੰ ਲੱਗਦਾ ਹੁੰਦਾ ਵੀ ਇਹਨੂੰ ਸਮਾਂ ਲੱਗੂਗਾ ਤਾਂ ਉਹ ਟਾਈਮ ਦੇ ਦਿੰਦਾ ਵੀ ਹੋ ਜਾਊਗਾ। ਸੋ ਆਪਾਂ ਕੰਮ ਨੂੰ ਸਹੀ ਕਰੀਏ। ਆਪਣੇ ਪਿੰਡਾਂ ਦੇ ਕੰਮ ਨੇ, ਸਕੂਲ ਦੇ ਕੰਮ ਨੇ, ਜਿਹੜੇ ਵੀ ਕੰਮ ਨੇ, ਆਪਾਂ ਸਹੀ ਤਰੀਕੇ ਨਾਲ ਕਰੀਏ। ਤੇ ਬਹੁਤ ਛੋਟੀ ਜਿਹੀ ਜ਼ਿੰਦਗੀ ਆ, ਇੱਕ ਦੂਜੇ ਦੇ ਨਾਲ ਲੜ ਕੇ ਨਹੀਂ ਕੱਟੀ ਜਾਂਦੀ, ਇੱਕ ਦੂਜੇ ਦੇ ਨਾਲ ਮਿਲ ਕੇ ਕੱਟੀ ਜਾਂਦੀ ਹੈ। ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਸਿਖਾਉਣ ਲੱਗ ਗਏ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਚੱਲਦੀਆਂ ਸੀਗੀਆਂ। ਅਸੀਂ ਘਰਾਂ ਦੇ ਵਿੱਚੋਂ ਸਿਖਾਓ ਬੱਚਿਆਂ ਨੂੰ ਪਿਆਰ ਨਾਲ ਰਹਿਣਾ ਸਿਖਾਓ, ਇੱਕ ਦੂਜੇ ਦੇ ਨਾਲ ਮਿਲਵਰਤਨ ਸਿਖਾਓ, ਚੰਗੇ ਖਿਡਾਰੀ ਬਣਨ, ਚੰਗੇ ਪਾਸੇ ਜਾਣ ਬੱਚੇ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰਾ ਫੋਕਸ ਜਿਹੜਾ ਉਹ ਬੱਚਿਆਂ ਤੇ ਹੋ ਜੇ। ਜੇ ਤੁਹਾਡੇ ਬੱਚੇ ਤੁਹਾਡੇ ਕਹਿਣੇ 'ਚ ਨੇ ਤਾਂ ਤੁਸੀਂ ਰਾਜੇ ਮਹਾਰਾਜੇ ਹੋ, ਜੇ ਬੱਚਾ ਕਹਿਣਾ ਨਹੀਂ ਮੰਨਦਾ ਤਾਂ ਸਮਝ ਲਓ ਜਿਹੜੀ ਕਰੀ ਕਤਰੀ ਉਹ ਸਾਰੀ ਲੈਵਲ ਹੋ ਗਈ। ਸੋ ਆਪਣੇ ਬੱਚਿਆਂ ਦੇ ਨਾਲ ਦੋਸਤ ਬਣ ਕੇ ਰਹੋ, ਇਹਨਾਂ ਦੀ ਵੀ ਸੁਣੋ, ਆਪਣੀ ਵੀ ਸੁਣਾਓ। ਸੋ ਮੈਨੂੰ ਸਕੂਲ ਤੁਹਾਡਾ ਅੰਦਰੋਂ ਬਹੁਤ ਸੋਹਣਾ ਲੱਗਿਆ ਜੀ, ਬਹੁਤ ਸੋਹਣਾ ਸਕੂਲ ਬਣਾਇਆ ਹੋਇਆ ਤੁਸੀਂ। ਤੇ ਜਿਹੜੀਆਂ ਕਮੀਆਂ ਨੇ ਸਕੂਲ ਦੀਆਂ, ਉਹ ਜੇ ਤੁਹਾਨੂੰ ਲੱਗਦਾ ਕਿ ਸਕੂਲ 'ਚ ਕੋਈ ਕਮੀ ਹੈਗੀ ਆ, ਆਪਾਂ ਠੀਕ ਕਰਾਉਣਾ ਉਹ ਚੀਜ਼, ਉਹ ਤੁਸੀਂ BO ਸਾਹਿਬ ਬੈਠੇ ਨੇ, ਇਹਨਾਂ ਨੂੰ ਲਿਖ ਕੇ ਦੇ ਦਿਓ, ਮੈਨੂੰ ਦੇ ਦਿਓ ਲਿਖ ਕੇ, ਆਪਾਂ ਸਾਰਾ ਕੰਮ। ਮੈਨੂੰ ਤੁਹਾਡੇ ਤੋਂ ਸਿਰਫ ਇੱਕੋ ਚੀਜ਼ ਦੀ ਲੋੜ ਆ ਸਾਰੇ ਟੀਚਰ ਸਾਹਿਬਾਨਾਂ ਤੋਂ ਕਿ ਆਪਾਂ ਬੱਚਿਆਂ ਦਾ ਰਿਜ਼ਲਟ ਵਧੀਆ ਕਰੀਏ। ਆਪਾਂ ਇੱਕ ਬਣਾ ਲਿਆ ਇੱਕ ਮਨ ਦੇ ਵਿੱਚ ਵੀ ਆਹ ਜਿਹੜਾ ਸਕੂਲ ਆ ਸਰਕਾਰੀ, ਇਹ ਗਰੀਬ ਬੱਚਿਆਂ ਦਾ, ਬਸ ਇੰਨਾ ਕੁ ਸਾਡੇ ਮਨ 'ਚ ਆ ਗਿਆ। ਐਂ ਬਣਾਇਆ ਨਾ ਸਾਰਿਆਂ ਨੇ ਵੀ ਨਾ ਭਾਈ, ਜੇ ਕਿਸੇ ਨੂੰ ਪੁੱਛ ਲਈਏ ਤੁਹਾਡਾ ਬੱਚਾ ਕਿੱਥੇ ਪੜ੍ਹਦਾ, ਪਤਾ ਕੀ ਕਹਿੰਦੇ ਨੇ? ਬਸ ਸਰਕਾਰੀ 'ਚ ਜਾਂਦਾ। ਕਿਉਂ ਬਸ ਸਰਕਾਰੀ ਜਾਂਦਾ? ਤੁਹਾਡਾ ਬੱਚਾ ਮਾਣ ਨਾਲ ਕਿਹਾ ਕਰੋ ਗੌਰਮੈਂਟ ਸਕੂਲ ਜਾਂਦਾ, ਤੁਹਾਡੇ ਕੋਲੇ ਵਧੀਆ ਆਲਾ ਦਰਜੇ ਦੇ ਟੀਚਰ ਨੇ, ਬਹੁਤ ਵਧੀਆ ਤੁਹਾਡੇ ਕੋਲੇ ਟੀਚਰ ਨੇ। ਮੈਂ ਹੋਰ ਦੱਸ ਦਿੰਦਾ ਕਿ ਵਧੀਆ ਟੈਸਟ ਪਾਸ ਕਰਕੇ ਟੀਚਰ ਆਏ ਹੋਏ ਨੇ, ਵਧੀਆ ਪੜ੍ਹਾਈ ਕਰਕੇ ਟੀਚਰ ਆਏ ਹੋਏ ਨੇ। ਸੋ ਆਪਾਂ ਟੀਚਰ ਤੁਹਾਨੂੰ ਵੈਸੇ ਹੀ ਲੱਗੀ ਜਾਂਦਾ, ਇਹਨਾਂ ਜਿੰਨੀ ਪੜ੍ਹਾਈ ਜਿਹੜੀ ਆ ਦੂਜੇ ਟੀਚਰਾਂ ਦੀ ਨਹੀਂ ਹੁੰਦੀ। ਮੈਂ ਪ੍ਰਾਈਵੇਟ ਸਕੂਲਾਂ ਨੂੰ ਮਾੜਾ ਨਹੀਂ ਕਹਿੰਦਾ, ਇਹ ਵੀ ਬੇਨਤੀ ਕਰਦਾ ਜਿਨ੍ਹਾਂ ਦੀ ਜੇਬ ਇਜਾਜ਼ਤ ਦਿੰਦੀ ਆ ਉਹ ਪੜ੍ਹਾ ਲਓ, ਜਿਹਦੀ ਨਹੀਂ ਜੇਬ ਇਜਾਜ਼ਤ ਦਿੰਦੀ, ਆਪਾਂ ਕੱਲ੍ਹ ਨੂੰ ਕਹੀਏ ਵੀ ਨਹੀਂ ਜੀ ਅਸੀਂ ਤਾਂ ਔਖੇ ਹੋ ਕੇ ਲਾਇਆ ਉਰੇ, ਇਹ ਕੰਮ ਨਾ ਕਰੋ, ਤੁਸੀਂ ਖੁਸ਼ ਹੋ ਕੇ ਲਾਓ।
ਲਿਆ ਸੀ ਰਿਪੋਰਟ? ਨੈਗੇਟਿਵ ਆ ਰਿਪੋਰਟ, ਨੈਗੇਟਿਵ ਆ ਕਿ ਪੋਜ਼ੀਟਿਵ ਆ? ਠੀਕ ਹੈ ਸਰ।
ਬਹੁਤ ਵਧੀਆ ਰਿਜ਼ਲਟ ਨੇ। ਮੈਂ ਸਕੂਲਾਂ ਦੇ ਵਿੱਚ ਜਾ ਰਿਹਾ, ਬੱਚੇ 95 95%, 92 92%। ਇੱਕ ਮੈਂ ਸਕੂਲ 'ਚ ਗਿਆ, ਮੈਂ ਕਿਹਾ ਕਿੰਨੇ ਨੰਬਰ ਹੈ? ਕਹਿੰਦੇ 486 ਨੇ 500 ਚੋਂ। ਮੈਂ ਸੋਚੀ ਜਾਵਾਂ ਵੀ ਇੰਨੇ ਤਾਂ ਮੇਰੇ ਸਾਰੇ ਇਕੱਠੇ ਕਰਕੇ ਨਹੀਂ ਆਏ ਹੋਣੇ ਜਿੰਨੇ ਗੱਲ ਹੀ ਰਹਿ ਗਈ। ਸੋ ਸਾਰੇ ਬੱਚੇ ਪੜ੍ਹਦੇ ਨੇ, ਅਸੀਂ ਇੰਨਾ ਨਹੀਂ ਸੀਗੇ ਚਲੋ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਨਾਲ ਨਾਲ ਚੰਗੇ ਪਾਸੇ ਵੀ ਤੋਰੀਏ, ਚੰਗੀ ਸਿੱਖਿਆ ਦਈਏ। ਟੀਚਰ ਦਾ ਬਹੁਤ ਵੱਡਾ ਰੋਲ ਹੈ ਜੀ। ਟੀਚਰ ਜੇ ਚੰਗੇ ਨੇ ਤਾਂ ਬੱਚੇ ਚੰਗੇ ਹੋਣਗੇ। ਜੇ ਟੀਚਰ ਦੇ ਸੁਭਾਅ ਤੇ ਬਹੁਤ ਡਿਪੈਂਡ ਕਰਦਾ ਕਰਦਾ ਨਾ ਜੀ। ਜਿੱਦਣ ਕਿਤੇ ਮੈਂ ਇਹਨੂੰ ਪੁੱਛਣਾ ਵੀ ਹੈਪੀ ਪੇਪਰ ਕਿਵੇਂ ਹੋਇਆ, ਮੈਂ ਕਿਹਾ ਜੇ ਤਾਂ ਮੈਡਮ ਘਰੇ ਲੜ ਕੇ ਆਈ ਹੋਈ ਫਿਰ ਤਾਂ ਫੇਲ ਕਰ ਦੂਗੀ, ਜੇ ਮੈਡਮ ਘਰੇ ਖੁਸ਼ ਹੋਈ ਮੈਂ ਕਿਹਾ ਤਾਂ ਮੈਨੂੰ ਪਾਸ ਕਰ ਦੂਗੀ। ਮੈਂ ਤਾਂ ਹੁੰਦਾ ਨਹੀਂ ਇਦਾਂ ਤੁਹਾਡੇ ਸੁਭਾਅ ਨਹੀਂ, ਚਲੋ ਸੁਭਾਅ ਤੇ ਡਿਪੈਂਡ ਤਾਂ ਕਰਦਾ। ਜਿੱਦਣ ਮਾੜਾ ਮੋਟਾ ਸੁਭਾਅ ਗੁੱਸੇ 'ਚ ਹੁੰਦਾ ਟੀਚਰ ਦਾ, ਉਦੋਂ ਘਰੇ ਤਾਂ ਚੱਲ ਨਹੀਂ ਹੋ ਲੱਗਦਾ, ਇੱਥੇ ਜਵਾਬ ਭੈਣ ਭਰਾਓ ਤੁਸੀਂ, ਟੀਚਰ, ਬੱਚੇ ਸਾਰੇ ਸਾਡੇ ਆਪਣੇ ਹੋ। ਕਿਉਂਕਿ ਮੈਂ ਤਾਂ ਤੁਹਾਡੇ ਨਾਲ ਇਹ ਗੱਲਾਂ ਕਰਦਾ, ਮੈਂ ਤੁਹਾਡੀ ਜਮਾਤ ਦਾ ਬੰਦਾ ਜੀ। ਮੈਂ ਵੀ ਟੀਚਰ ਹਾਂ, ਬੀਐਡ ਕੀਤੀ ਹੈ ਮੇਰੀ 2001 ਦੀ। ਨੌਕਰੀ ਨੌਕਰੀ ਦਿੱਤੀ ਨਹੀਂ, ਮੈਂ ਇੱਧਰ ਨੂੰ ਆ ਗਿਆ, ਠੀਕ ਹੈ, ਨੌਕਰੀ ਮਿਲੀ ਨਹੀਂ। ਸੋ ਬੀਐਡ ਕੀਤੀ, ਮਾਸਟਰ ਵੀ ਹਾਂ ਮੈਂ ਤੇ ਐਡਵੋਕੇਟ ਵੀ, ਐਲਐਲਬੀ ਵੀ ਕੀਤੀ। ਮੈਂ ਤੁਹਾਡੀ ਜਮਾਤ ਦੇ ਬੰਦਾ, ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਘਬਰਾਇਆ ਨਾ ਕਰੋ। ਮੇਰੇ ਖੁਦ ਦੇ ਵੀ ਸਾਹਿਬ ਸਿਸਟਰ ਸੀਗੇ, ਕਰੋਨਾ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। 35 ਸਾਲ ਦੀ ਉਮਰ ਸੀ ਮੇਰੀ ਛੋਟੀ ਭੈਣ ਦੀ। ਸੋ ਬੜਾ ਝਟਕਾ ਲੱਗਦਾ ਹਰ ਚੀਜ਼ ਦਾ, ਪਰ ਇਸ ਕਰਕੇ ਮੈਨੂੰ ਸਾਰੇ ਟੀਚਰ ਜਿਹੜੇ ਨੇ ਉਹ ਆਪਣੇ ਹੀ ਲੱਗੀ ਜਾਂਦੇ ਨੇ। ਮੈਂ ਜਦੋਂ ਵੀ ਸਕੂਲਾਂ 'ਚ ਜਾਂਦਾ ਮੈਨੂੰ ਇਹ ਲੱਗਦਾ ਯਾਰ ਇਹ ਮੇਰੇ ਹੀ ਆਪਣੇ ਨੇ। ਸੋ ਤੁਹਾਡੀਆਂ ਕੋਈ ਦਿੱਕਤਾਂ ਨੇ, ਉਹ ਮੇਰੀਆਂ ਦਿੱਕਤਾਂ ਨੇ। ਮੈਂ ਹਰੇਕ ਭੈਣ ਨੂੰ ਆਪਣੀ ਸਮਝਦਾ, ਕਾਰਨ ਕੀ ਹੈ ਕਿਉਂਕਿ ਸਾਡੇ ਕੋਲ ਇਹ ਚੀਜ਼ ਹੋਈ ਹੋਈ ਆ। ਸੋ ਤੁਸੀਂ ਕੋਈ ਵੀ ਕੰਮ ਬੜੇ ਮਾਣ ਨਾਲ ਇੱਕ ਭਰਾ ਸਮਝ ਕੇ ਮੈਨੂੰ ਕਹਿਣਾ ਵੀ ਆਪਾਂ ਫਲਾਣਾ ਕੰਮ ਕਰਨ ਵਾਲਾ ਐਮਐਲਏ ਸਾਹਿਬ, ਉਹ ਫਲਾਣਾ ਜਿਹੜਾ ਵੀ ਤੁਸੀਂ ਕੰਮ ਕਹੋਗੇ ਆਪਾਂ ਉਹ ਸਾਰਾ ਤੁਹਾਡਾ ਕਰਿਆ ਕਰਾਂਗੇ। ਸਾਰੇ ਸਕੂਲਾਂ ਦਾ, ਤੁਹਾਡਾ ਨਹੀਂ, ਸਾਰੇ ਸਕੂਲਾਂ ਦਾ ਕਰਿਆ ਕਰਾਂਗੇ। ਮੈਂ ਫੇਰ ਕਹਿੰਦਾ ਵੀ ਸਿਆਸੀ ਲੱਛੇਦਾਰ ਭਾਸ਼ਣ ਜੇ ਤਾਂ ਨਹੀਂ ਆਉਂਦੇ, ਜਿਹੜਾ ਗੱਲਾਂ ਹੈਗੀਆਂ ਨੇ ਜਿਹੜੀਆਂ ਮੈਂ ਕਰਦਾ ਹਲਕੀਆਂ ਫੁਲਕੀਆਂ, ਕਿਉਂਕਿ ਮੈਂ ਚਾਹੁੰਦਾ ਕਿ ਤੁਸੀਂ ਮੇਰੇ ਵਰਗੇ ਹੋ, ਤੁਹਾਡੇ ਨਾਲ ਉਸੇ ਲਹਿਜੇ 'ਚ ਗੱਲ ਕਰੀਏ ਜਿਵੇਂ ਆਪਾਂ ਸਮਝਣਾ ਚਾਹੁੰਦੇ ਹਾਂ। ਸੋ ਛੋਟੀਆਂ ਮੋਟੀਆਂ ਦਿੱਕਤਾਂ ਜਿਹੜੀਆਂ ਨੇ ਜ਼ਿੰਦਗੀ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਜਦੋਂ ਤੱਕ ਜ਼ਿੰਦਗੀਆਂ ਚੱਲਣਗੀਆਂ। ਆਪਣੇ ਬੱਚਿਆਂ ਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਬੱਚਿਆਂ ਦੀ ਪੜ੍ਹਾਈ ਤੇ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਨਾ। ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਪੁੱਤ ਰੋਟੀ ਘੱਟ ਖਾ ਲਿਓ ਪਰ ਬੱਚਿਆਂ ਨੂੰ ਪੜ੍ਹਾ ਲਿਓ। ਐਂ ਕਰਦੇ ਸੀ, ਰੋਟੀ ਘੱਟ ਖਾ ਲਾਂਗੇ ਇੱਕ ਬੱਚਿਆਂ ਨੂੰ ਪੜ੍ਹਾ ਲਿਓ। ਸੋ ਆਪਾਂ ਕਹਿੰਦੇ ਹਾਂ ਬੱਚਿਆਂ ਦੀ ਪੜ੍ਹਾਈ ਬਹੁਤ ਜ਼ਰੂਰੀ ਹੈ। ਮੈਂ ਮਨ ਕਰਦਾ ਸੀ ਕਿ ਹੋਰ ਤੁਹਾਡੇ ਨਾਲ 10-20 ਮਿੰਟ ਗੱਲਾਂ ਕਰਾਂ, ਪਰ ਮਜਬੂਰੀ ਮੇਰੀ ਇਹ ਹੈ ਕਿ ਮੈਂ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ ਜਾ ਕੇ, ਜੋ ਬਹੁਤ ਜ਼ਰੂਰੀ ਹੈ। 3 ਵਜੇ ਦਾ ਮੇਰਾ ਟਾਈਮ ਹੈ, ਉਹਦੇ ਲਈ ਮੈਂ ਮਾਫੀ ਵੀ ਚਾਹੂੰਗਾ ਤੁਹਾਡੇ ਤੋਂ ਸਾਰਿਆਂ ਤੋਂ, ਤੇ ਤੁਹਾਡੇ ਤੋਂ ਵਾਅਦਾ ਵੀ ਚਾਹੂੰਗਾ ਬੱਚਿਆਂ ਤੋਂ ਕਿ ਪੜ੍ਹਿਆ ਕਰੋਗੇ? ਹਾਂਜੀ, ਟੀਚਰ ਦਾ ਕਹਿਣਾ ਮੰਨਿਆ ਕਰੋਗੇ? ਮੰਮੀ ਪਾਪਾ ਦਾ ਪੱਕਾ? ਕੁਰਕੁਰੇ ਤਾਂ ਨਹੀਂ ਖਾਇਆ ਕਰੋਗੇ?
ਹੈ ਖਾਇਆ ਕਰੂੰਗਾ ਤਾਂ ਹਟਦੇ ਨਹੀਂ ਹੈ, ਠੀਕ ਹੈ। ਫੋਨ ਕੌਣ ਕੌਣ ਦੇਖਦਾ ਤੁਹਾਡੇ 'ਚ? ਫੋਨ ਕੌਣ ਕੌਣ ਦੇਖਦਾ ਹੈ? ਕੀ ਦੇਖਦੇ ਹੋ? ਰੀਲਾਂ ਦੇਖਦੇ ਹੋ? ਰੀਲਾਂ ਦੇਖਦੇ ਹੋ ਨਾ? ਜਿੱਥੇ ਮਰਜ਼ੀ ਚੱਲ ਜਾਓ, ਫੋਨਾਂ ਨੇ ਤਾਂ ਨਾ ਜਵਾਕ ਉਲਝਾਏ ਪਏ ਨੇ। ਅੱਛਾ, ਦੇਖਦੇ ਵੀ ਪਰ ਰੀਲਾਂ ਦੇਖੀ ਜਾਣੀਆਂ, ਕੋਈ ਨੱਚਦਾ ਦੇਖ ਲਿਆ, ਕੋਈ ਟੱਪਦਾ ਦੇਖ ਲਿਆ। ਫੋਨ ਦੇਖਣਾ ਕੋਈ ਮਾੜੀ ਗੱਲ ਨਹੀਂ ਹੋਇਆ ਕਰਦੀ। ਫੋਨ ਦੇ ਵਿੱਚ ਚੰਗੀਆਂ ਚੀਜ਼ਾਂ ਲੱਭੋ, ਪੜ੍ਹਾਈ ਬਾਰੇ ਲੱਭੋ, ਚੰਗੇ ਬੰਦਿਆਂ ਦੀ ਸਰਚ ਕਰੋ, ਫਿਰ ਤੁਸੀਂ ਰੀਲਾਂ ਤਾਂ ਦੇਖੀ ਜਾਂਦੇ ਹੋ। ਕੋਈ ਕਦੇ ਹੱਸ ਲਏ ਕਿਸੇ ਨੂੰ ਦੇਖ ਕੇ, ਕਿਸੇ ਨੂੰ ਦੇਖ ਕੇ ਉਹ ਕਰ ਲਿਆ, ਕੋਈ ਨੱਚਦਾ, ਕੋਈ ਟੱਪਦਾ, ਇਹਦੇ ਨਾਲ ਬਾਹਲੀ ਬਾਹਲੀ ਵਧੀਆ ਨਹੀਂ। ਪੜ੍ਹਾਈ ਦੀਆਂ ਗੱਲਾਂ ਕਰੋ, ਪੜ੍ਹਨਾ, ਖੇਡਣਾ ਤਾਂ ਹੱਸਣਾ ਖੇਡਣਾ ਗਰਾਊਂਡਾਂ 'ਚ ਜਾਇਆ ਕਰੋ। ਆਹ ਜਿਹੜੇ ਕੰਮ ਕਰਨ ਵਾਲੇ ਨੇ ਫੋਨਾਂ 'ਤੇ, ਉਹਦਾ ਧਿਆਨ ਰੱਖਿਆ ਕਰੋਗੇ, ਠੀਕ ਹੈ? ਘੱਟ ਦੇਖਿਆ ਕਰੂੰਗਾ ਹੁਣ ਤੇ ਵੱਧ ਦੇਖਿਆ ਕਰੂੰਗਾ? ਪੜ੍ਹਾਈ ਕੌਣ ਕਰੂਗਾ ਫੋਨ 'ਤੇ? ਹੁਣ ਤਾਂ ਉਹੀ ਕਹੀ ਜਾਂਦੇ ਮੈਂ ਵੀ ਕਰ ਦੂੰਗਾ ਨਾ, ਬਾਅਦ ਚੋਂ ਕਹਿਣਾ ਛੱਡ ਪਰੇ ਹੈ। ਇੱਕ ਤੁਸੀਂ ਮੋਰਲ ਵੈਲਿਊਜ਼ ਦੀ ਕਲਾਸ ਲਾਉਂਦੇ ਹੋ ਜੀ ਸਕੂਲ? ਇਹਨੂੰ ਨਾ ਮੈਂ ਬੇਨਤੀ ਉਹ ਕਰ ਦਿਓ ਵੀ ਮੈਂ ਆਪਣੇ ਕਿਸੇ ਸਕੂਲ 'ਚ ਨਹੀਂ, ਥੋੜ੍ਹਾ ਜਿਹਾ 15 ਕੁ ਮਿੰਟ ਨਾ ਇੱਕ ਮੋਰਲ ਵੈਲਿਊਜ਼ ਦੀਆਂ ਕਲਾਸਾਂ ਹੁੰਦੀਆਂ ਨੇ ਜੋ ਉਹ ਹੈ ਨਹੀਂ ਸਕੂਲਾਂ 'ਚ। ਉਹਦੇ 'ਚ ਕੀ ਹੁੰਦਾ, ਰਿਸ਼ਤੇ ਕੀ ਨੇ, ਚਾਚਾ ਕੌਣ ਆ, ਤਾਇਆ ਕੌਣ ਆ, ਭੈਣ ਭਾਈ ਕੌਣ ਆ, ਇੱਜ਼ਤ ਕਿਵੇਂ ਕਰਨੀ ਆ, ਬੜਿਆਂ ਨੂੰ ਸਤਿਕਾਰ ਕਿਵੇਂ ਦੇਣਾ, ਸੱਚ ਕੀ ਆ, ਝੂਠ ਕੀ ਆ, ਚੰਗੇ ਕੰਮ ਕਰੋ। ਮੋਰਲ ਵੈਲਿਊਜ਼ ਜਿਹੜੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਨੇ, ਉਹਦੀ ਕੋਈ ਸਿਖਾਈ ਨਹੀਂ ਦਿੰਦਾ ਹੈਗਾ। ਸੋ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਆ ਕਰੋ। ਪ੍ਰੇਅਰ ਕਰਾਉਂਦੇ ਹੋ, ਬਸ ਵੈਰੀ ਗੁੱਡ। 10 ਮਿੰਟ ਲਾਇਆ ਕਰੋ ਬੱਚਿਆਂ ਤੇ। ਸੋ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਧਿਆਨ ਕਰਾ ਕੇ
ਸਰ, ਆਪਾਂ ਸਵੇਰੇ ਮਾਰਨਿੰਗ ਅਸੈਂਬਲੀ ਲਈ ਇੱਕ ਸਪੈਸ਼ਲ ਸਲਾਈਡ ਆ ਰਹੀ ਆ ਡਿਪਾਰਟਮੈਂਟ ਦੀ, ਉਹਦੇ ਵਿੱਚ ਮੋਰਲ ਵੈਲਿਊ
ਇਹ ਜੀ ਮੇਰੀ ਉਹ ਮੈਂ ਹੀ ਹਰੇਕ ਜਿਹੜੇ ਉਹ ਆਜੂਗੀ। ਸੋ ਜਿਹੜਾ ਆਜੂ ਜਿਹੜਾ ਮੈਂ ਮਤਲਬ ਸਾਡੀ ਸਰਕਾਰ ਦੇ ਵਿੱਚ ਇਹ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਜਿਹੜਾ ਅਸੀਂ ਬੇਨਤੀ ਕਰਦੇ ਚੀਜ਼ਾਂ ਹੋ ਜਾਂਦੀਆਂ।
ਨਾ ਆ ਰਹੀ ਹੈ ਜੀ।
ਸੋ ਇਹ ਜਦੋਂ ਰਿਸ਼ਤੇ ਨਿਭਾਉਣੇ ਸਿੱਖ ਜਾਓਗੇ ਨਾ ਤੁਸੀਂ, ਉਦੋਂ ਤੁਸੀਂ ਸੌਖੇ ਰਹੋਗੇ। ਸੋ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਹੀ ਜੁੜੀ ਚੰਗੇ ਇਨਸਾਨ ਬਣਾਉਣਾ, ਓਨੈਸਟ ਬਣਾਉਣਾ, ਠੀਕ ਆ? ਓਨੈਸਟੀ ਚੰਗੀ ਲੱਗਦੀ ਆ? ਓਨੈਸਟੀ ਕੀ ਹੁੰਦੀ ਆ? ਕੀ ਹੁੰਦੀ ਆ? ਇਮਾਨਦਾਰੀ ਕੀ ਹੁੰਦੀ ਪਤਾ ਕੀ ਹੁੰਦੀ ਆ? ਹੈ? ਚੰਗੇ ਕੰਮ ਕਰਨਾ, ਹੋਰ ਇਮਾਨਦਾਰੀ ਨਾਲ ਕੰਮ ਕਰਨਾ, ਸੱਚ ਬੋਲਣਾ ਤੇ ਸਹੀ ਕਰਨਾ, ਠੀਕ ਆ? ਬੇਈਮਾਨੀ ਹਮੇਸ਼ਾ ਜ਼ਿੰਦਗੀ 'ਚ ਪੁੱਤ ਪਿੱਛੇ ਲੈ ਕੇ ਜਾਂਦੀ ਹੈ। ਬਸ ਤੁਸੀਂ, ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਹੋਰ ਕੁਛ ਬਣੇ ਨਾ ਬਣੇ, ਇਨਸਾਨ ਇਮਾਨਦਾਰ ਬਣ ਜੇ ਨਾ, ਸਾਰਾ ਸਿਸਟਮ ਸੈੱਟ ਹੋ ਜਾਂਦਾ, ਸਾਰਾ ਤਾਣਾ ਬਾਣਾ ਸਭ ਸੈੱਟ ਹੋ ਜਾਂਦਾ। ਇਮਾਨਦਾਰੀ ਤੇ ਜ਼ਰੂਰ ਫੋਕਸ ਕਰੋ, ਬੱਚਿਆਂ ਤੇ ਫੋਕਸ ਕਰੋ। ਸੋ ਬਹੁਤ ਬਹੁਤ ਧੰਨਵਾਦ। ਮੈਂ ਕਿਸੇ ਵੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ ਤੇ ਖਿਮਾ ਦਾ ਜਾਚਕ ਹਾਂ। ਆਪਣਾ ਭਰਾ ਸਮਝ ਕੇ, ਪੁੱਤ ਸਮਝ ਕੇ ਮਾਫ ਕਰਿਓ। ਹਮੇਸ਼ਾ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਵਾਂਗ ਰਹਿਣਾ ਚਾਹੁੰਦਾ, ਤੁਹਾਡੇ ਵਰਗੇ ਹੀ ਆ। ਤੇ ਆਪਾਂ ਪਿੰਡ ਦੀ ਭਲਾਈ ਲਈ, ਸਕੂਲਾਂ ਦੀ ਭਲਾਈ ਲਈ ਜੋ ਵੀ ਤੁਸੀਂ ਮੈਨੂੰ ਹੁਕਮ ਲਾਓਗੇ, ਆਪਾਂ ਸਾਰੇ ਕਰਦੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।